ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹੈਗੇ ਆਪਾਂ ਗੋਭੀ ਦੀ ਸਬਜ਼ੀ। ਇਹ ਆਪਾਂ ਲੈਤੇ ਹੈਗੇ ਫੁੱਲ ਤੇ ਆਪਾਂ ਇਹਨਾਂ ਨੂੰ ਕੱਟਦੇ ਹਾਂ। ਬਣਾਉਣੀ ਆ ਗੋਭੀ ਦੀ ਸਬਜ਼ੀ ਤੇ ਆਪਾਂ ਫੁੱਲ ਕੱਟਦੇ ਹਾਂ। ਇਹ ਤਾਜ਼ੀ ਗੋਭੀ ਆ, ਬਹੁਤ ਹੀ ਵਧੀਆ। ਆਪਾਂ ਪਹਿਲਾਂ ਫੁੱਲਾਂ ਨੂੰ ਇਸ ਤਰੀਕੇ ਨਾਲ ਕੱਟ ਲੈਂਦੇ ਹਾਂ। ਇਹਦੀ ਕੱਟ ਲਾ ਦਿੰਦੇ ਹਾਂ ਵਿਚਾਲੇ। ਜਿਹੜੇ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਪਾਂ ਵੀ ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਸਾਰਿਆਂ ਦੀ ਨੂੰ ਫੁੱਲ ਵਾਚ ਕਰਿਆ ਕਰੋ। ਤੇ ਲਓ ਜੀ, ਇੱਧਰ ਆਪਾਂ ਗੋਭੀ ਤਾਂ ਕੱਟ ਲਈ ਇਸ ਤਰੀਕੇ ਨਾਲ ਤੇ ਇੱਧਰ ਆਪਾਂ ਇਹਦੀ ਡੰਡਲ ਕੱਟਦੇ ਆਂਗੇ। ਆਪਾਂ ਇਹ ਕੱਚੇ ਕੱਚੇ ਡੰਡਲ ਪਾ ਕੇ ਫਿਰ ਸਬਜ਼ੀ ਬਣਾਵਾਂਗੇ ਇਹਦੀ, ਬਹੁਤ ਹੀ ਟੇਸਟੀ ਬਣਦੀ ਹੈ ਡੰਡਲ ਪਾ ਕੇ ਸਬਜ਼ੀ। ਇਹਦੇ ਨਾਲ ਇਹ ਕਰਾਰੀ ਬਣਦੀ ਆ। ਤੇ ਲਓ ਜੀ, ਇਹ ਆਪਾਂ ਲੈ ਲਏ ਡੰਡਲ ਇਹਦੇ ਗੋਭੀ ਦੇ ਤੇ ਆਪਾਂ ਇਹਨੂੰ ਕੱਟਦੇ ਹਾਂ। ਆਪਾਂ ਇਹਦੇ ਵਿੱਚ ਕੱਟ ਲੈਂਦੇ ਹਾਂ। ਆਪਾਂ ਇਹਦਾ ਉੱਪਰੋਂ ਥੋੜ੍ਹਾ ਥੋੜ੍ਹਾ ਛਿਲਕਾ ਲਾਹ ਦਿੰਦੇ ਹਾਂ। ਇਸ ਤਰੀਕੇ ਨਾਲ।
ਇਹਦੇ ਨਾਲ ਬਹੁਤ ਹੀ ਵਧੀਆ ਬਣਦੀ ਹੈ ਸਬਜ਼ੀ, ਕਰਾਰੀ ਕਰਾਰੀ ਬਣਦੀ ਹੈ। ਆਪਾਂ ਕੱਚੇ ਕੱਚੇ ਨਾਲ ਹੀ ਪੱਤੇ ਵੀ ਪਾ ਲੈਂਦੇ ਹਾਂ। ਆਹੀ ਆਪਾਂ ਸਿੱਟ ਦਿੰਦੇ ਹਾਂ, ਇਹਦੇ ਵਿੱਚ ਹੀ ਸਾਰੇ ਤੱਤ ਹੁੰਦੇ ਆ ਜੀ ਇਹ ਗੋਭੀ ਦੇ ਨਰੜੇ ਵਿੱਚ। ਇਹ ਆਪਾਂ ਨੂੰ ਪਾਉਣੀ ਬਹੁਤ ਜ਼ਰੂਰੀ ਹੈ, ਇਹਦੇ ਨਾਲ ਬਹੁਤ ਸਵਾਦ ਵੀ ਬਣਦੀ ਹੈ ਸਬਜ਼ੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਹਿਲਾਂ ਕਮੈਂਟ ਕਰਦੇ ਆ ਸੋਹਣੇ ਸੋਹਣੇ, ਤੇ ਹੁਣ ਵੀ ਕਰਿਆ ਕਰੋ ਵਧੀਆ ਵਧੀਆ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਲਓ ਜੀ, ਸਬਜ਼ੀ ਇਹਦੇ ਨਾਲ ਬਹੁਤ ਵਧੀਆ ਬਣਦੀ ਹੈਗੀ, ਕਰਾਰੀ ਬਣਦੀ ਆ, ਉਹ ਵੀ ਬਹੁਤ ਟੇਸਟੀ ਬਣਦੀ ਹੈ। ਇਹਦੇ ਵਿੱਚ ਤੱਤ ਵੀ ਸਾਰੇ ਹੁੰਦੇ ਆ, ਇਸ ਕਰਕੇ ਆਪਾਂ ਇਹਨਾਂ ਨੂੰ ਵੇਸਟ ਨਹੀਂ ਜਾਣ ਦਿੰਦੇ। ਤੇ ਲਓ ਜੀ, ਇੱਧਰ ਰੱਖ ਲਿਆ ਸੀ ਆਪਾਂ ਪਾਣੀ ਗਰਮ ਕਰਨ ਵਾਸਤੇ, ਤੇ ਆਪਾਂ ਚੱਲਦੇ ਹਾਂ, ਛੱਡਦੇ ਹਾਂ ਚੁੱਲ੍ਹਾ ਬਿਜਲੀ ਵਾਲਾ, ਤੇ ਆਪਾਂ ਇਹਦੇ ਵਿੱਚ ਹੀ ਪਾਣੀ ਉਬਾਲਾਂਗੇ ਸਬਜ਼ੀ ਨੂੰ, ਗੋਭੀ ਨੂੰ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਫੁੱਲ। ਆਪਾਂ ਪਹਿਲਾਂ ਗੋਭੀ ਨੂੰ ਥੋੜ੍ਹੀ ਜਿਹੀ ਉਬਾਲਾਂਗੇ।
ਤੇ ਲਓ ਜੀ, ਆਪਾਂ ਇਹ ਸੈੱਟ ਧਰ ਲਈ, ਉਹ ਛੋਟਾ ਸੀ ਭਾਂਡਾ ਆਪਣਾ ਥੋੜ੍ਹਾ ਜਿਹਾ, ਤੇ ਆਪਾਂ ਇਹਦੇ ਵਿੱਚ ਪਾਉਣੀ ਗੋਭੀ ਸਾਰੀ, ਉਹ 'ਚ ਪੈਂਦੀ ਨਹੀਂ ਸੀਗੀ। ਤੇ ਆਪਾਂ ਇਹਨੂੰ ਇੱਕ ਵਾਰ ਉਬਾਲ ਦਿਆਂਗੇ। ਪਾਣੀ ਗਰਮ ਹੋ ਗਿਆ, ਫਿਰ ਢਲ ਜੂਗੀ ਥੱਲੇ ਫਿਰ ਥੋੜ੍ਹੀ ਜਿਹੀ। ਤੇ ਲਓ ਜੀ, ਇੱਧਰ ਆਪਾਂ ਚੀਰ ਲਏ ਡੰਡਲ, ਇਹ ਆਪਾਂ ਇਸ ਤਰੀਕੇ ਨਾਲ ਚੀਰ ਲਏ। ਤੇ ਲਓ ਜੀ, ਇੱਧਰ ਮੈਂ ਚੀਰਨ ਲੱਗੀ ਹਾਂ ਆਲੂ। ਆਪਾਂ ਆਲੂ ਵੀ ਪਾਵਾਂਗੇ ਥੋੜ੍ਹੇ ਜਿਹੇ ਸਬਜ਼ੀ ਵਿੱਚ, ਤਾਂ ਮਾੜੇ ਮਾੜੇ ਛਿੱਲਣੇ ਪੈਣਗੇ ਆਲੂ, ਨਵੇਂ ਆਲੂ ਹੈਗੇ। ਆਪਾਂ ਇਹਨਾਂ ਨੂੰ ਤਾਂ ਚੱਲ ਊਂ ਪਾ ਦਿੰਦੇ ਹਾਂ। ਗੋਭੀ ਨੂੰ ਆਪਾਂ ਉਬਾਲ ਲਿਆ, ਉਬਲਣੀ ਧਰੀ ਹੋਈ ਹੈਗੀ। ਗੋਭੀ ਦੇ ਵਿੱਚ ਕਈ ਵਾਰੀ ਖਰਾਬ ਹੁੰਦੀ ਹੈ ਵਿੱਚੋਂ ਗੋਭੀ। ਇਹਨਾਂ ਨੂੰ ਵੀ ਆਪਾਂ ਜੇ ਪਾਣੀ ਵਿੱਚ ਦੀ, ਗਰਮ ਵਿੱਚ ਦੀ ਪਾਉਣਾ ਹੋਇਆ ਤਾਂ ਪਾ ਦਿਆਂਗੇ, ਬਾਅਦ ਚ ਪਾ ਦਿਆਂਗੇ ਆਲੂਆਂ ਨੂੰ। ਤੇ ਲਓ ਜੀ, ਆਪਾਂ ਇੱਧਰ ਗੋਭੀ ਤਾਂ ਉਬਾਲ ਲਈ ਤੇ ਆਪਾਂ ਇਹਨੂੰ ਇਹਦੇ ਵਿੱਚ ਕੱਢਦੇ ਹਾਂ ਭਾਂਡੇ ਵਿੱਚ, ਗਰਮ ਆਗੀ। ਇਸ ਤਰੀਕੇ ਨਾਲ ਆਪਾਂ ਪੂਰੀ ਬਾਹਲੀ ਵੀ ਨਹੀਂ, ਪੂਰੀ ਰਿੰਨ੍ਹੀ, ਇਹ ਫਿਰ ਫੁੱਲ ਘੁਲ ਜਾਣਗੇ ਜਦੋਂ ਆਪਾਂ ਸਬਜ਼ੀ ਬਣਾਈ, ਇਹਦੇ ਫੁੱਲ ਘੁਲ ਜਾਂਦੇ ਹੁੰਦੇ ਆ। ਚਲੋ ਜੀ, ਆਪਾਂ ਇਸ ਤਰੀਕੇ ਨਾਲ ਰੱਖਤੀ। ਤੇ ਇੱਧਰ ਆਪਾਂ ਆਲੂ ਰੱਖਦੇ ਹਾਂ ਉਬਲਣੇ।
ਤੇ ਲਓ ਜੀ, ਇੰਨੇ ਚਿਰ 'ਚ ਆਪਾਂ ਆਲੂ ਰੱਖ ਦਿੰਦੇ ਉਬਲਣੇ। ਇੱਧਰ ਆਪਣੇ ਆਲੂ ਵੀ ਉਬਲ ਜਾਣਗੇ, ਆਪਾਂ ਇਹਦੇ ਵਿੱਚ ਹੀ ਪਾ ਦਿੰਦੇ ਹਾਂ। ਇੱਧਰ ਆਪਾਂ ਲਾਉਣੇ ਆ ਸਬਜ਼ੀ ਨੂੰ ਤੜਕਾ। ਤੇ ਲਓ ਜੀ, ਇੱਧਰ ਆਪਾਂ ਡੰਡਲ ਧੋਣੇ ਆਂਗੇ। ਆਪਾਂ ਛੋਟੇ ਭਾਂਡੇ ਸੀ, ਹੁਣ ਆਪਾਂ ਵੱਡੇ 'ਚ ਪਾਉਣੇ ਆ ਤੇ ਇਹਨੂੰ ਆਪਾਂ ਧੋ ਲੈਂਦੇ ਆ। ਇਹਨੂੰ ਇਸ ਤਰੀਕੇ ਨਾਲ ਧੋ ਲੈਂਦੇ ਹਾਂ। ਤੇ ਲਓ ਜੀ, ਇੱਧਰ ਆਪਣੇ ਆਲੂ ਉਬਲ ਰਹੇ ਆ ਤੇ ਆਪਾਂ ਵਿੱਚ ਹੀ ਇਹਦੇ ਆ ਡੰਡਲ ਵੀ ਵਿੱਚ ਹੀ ਗਾਲ ਦਿੰਦੇ ਆ। ਇਹਦੇ ਥੋੜ੍ਹੇ ਜਿਹੇ ਗਰਮ ਪਾਣੀ ਵਿੱਚ ਦੀ ਕੱਢ ਦਿੰਦੇ ਆ। ਤੇ ਇੰਨੇ ਆਪਾਂ ਲਾਉਂਦੇ ਆ ਸਬਜ਼ੀ ਨੂੰ ਤੜਕਾ। ਤੇ ਲਓ ਜੀ, ਇੱਧਰ ਆਪਾਂ ਲਸਣ, ਪਿਆਜ਼, ਟਮਾਟਰ ਆਪਾਂ ਚੀਰ ਲਿਆ ਤੇ ਇੱਧਰ ਆਪਾਂ ਗੋਭੀ ਵੀ ਤਿਆਰ ਕਰਕੇ ਰੱਖ ਲਈ। ਤੇ ਇੱਧਰ ਆਪਾਂ ਕੜਾਹੀਆ ਧਰ ਲਿਆ ਤੇ ਆਪਾਂ ਲਾਉਣੇ ਆਗੇ ਤੜਕਾ ਸਬਜ਼ੀ ਨੂੰ। ਤੇ ਆਪਾਂ ਪਾਉਣੇ ਆ ਇਹਦੇ ਵਿੱਚ ਤੇਲ ਕੜਾਹੀਏ 'ਚ। ਤੇ ਲਓ ਜੀ, ਇੱਧਰ ਰੱਖ ਲਿਆ ਆਪਾਂ ਕੜਾਹੀਆ ਤੇ ਆਪਾਂ ਇਹਦੇ ਵਿੱਚ ਪਾਉਣੇ ਆ ਜੀਰਾ। ਤੇਲ ਪਾ ਦਿੱਤਾ ਆਪਾਂ, ਆਪਾਂ ਇਹਦੇ ਵਿੱਚ ਪਾਉਣੇ ਆ ਜੀਰਾ। ਤੇ ਪਹਿਲਾਂ ਆਪਾਂ ਪਾਵਾਂਗੇ ਮਿਰਚਾਂ, ਅਦਰਕ ਤੇ ਲਸਣ। ਜੀਰਾ ਆਪਣਾ ਭੁੱਜ ਗਿਆ ਤੇ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਪਹਿਲਾਂ ਲਸਣ। ਲਸਣ ਤੇ ਆਪਾਂ ਹੁਣ ਪਾਉਣੇ ਆਪਾਂ ਇਹਦੇ ਵਿੱਚ ਅਦਰਕ ਤੇ ਮਿਰਚਾਂ। ਆਪਾਂ ਇਹ ਤਿੰਨੇ ਚੀਜ਼ਾਂ ਪਾਤੀਆਂ ਪਹਿਲਾਂ ਤੇ ਆਪਾਂ ਇਹਨਾਂ ਨੂੰ ਪਹਿਲਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ। ਫਿਰ ਇਹਦੇ ਨਾਲ ਤੇਜ਼ਾਬ ਕਦੇ ਵੀ ਨਹੀਂ ਬਣਦਾ।
ਤੇ ਲਓ ਜੀ, ਆਪਾਂ ਪਾਉਂਦੇ ਹਾਂ ਇਹਦੇ ਵਿੱਚ ਹੁਣ ਪਿਆਜ਼ ਕੱਟੇ ਹੋਏ। ਇੰਨੇ ਚਿਰ ਆਪਣੇ ਪਿਆਜ਼ ਭੁੱਜ ਰਹੇ ਆ ਤੇ ਆਪਾਂ ਪਾਉਣੇ ਆਗੇ ਮਸਾਲਾ, ਲੂਣ ਮਿਰਚਾਂ ਪਲੇਟ ਵਿੱਚ। ਆਪਾਂ ਇੱਥੇ ਲੈ ਲਿਆ ਲੂਣ, ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ ਲੂਣ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਤੇ ਮਸਾਲਾ। ਹਲਦੀ, ਇਹ ਵੀ ਆਪਣੇ ਹਿਸਾਬ ਨਾਲ ਪਾ ਸਕਦੇ ਹਾਂ ਆਪਾਂ ਹਲਦੀ। ਮਿਰਚ ਆਪਾਂ ਹਰੀਆਂ ਹੀ ਪਾਉਣੇ ਆ ਵੱਧ। ਤੇ ਲਓ ਜੀ, ਆਪਣੇ ਇੱਧਰ ਪਿਆਜ਼ ਭੁੱਜ ਰਹੇ ਹੈਗੇ। ਤੇ ਲਓ ਜੀ, ਇੱਧਰ ਆਪਣੇ ਡੰਡਲ ਵੀ ਬਣ ਗਏ, ਆਲੂ ਵੀ ਉਬਲ ਗਏ ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾਣੀ ਕੱਢ ਦਿੰਦੇ ਹਾਂ ਇਹਨਾਂ ਦਾ ਇਸ ਤਰੀਕੇ ਨਾਲ। ਉੱਪਰ ਦੀ ਆਪਾਂ ਸਾਫ਼ ਪਾਣੀ ਕੱਢ ਦਿੰਦੇ ਹਾਂ। ਤੇ ਲਓ ਜੀ, ਆਪਣੇ ਪਿਆਜ਼ ਭੁੱਜ ਗਏ ਤੇ ਆਪਾਂ ਇਹਦੇ ਵਿੱਚ ਪਾਉਣੇ ਆਂਗੇ ਮਸਾਲਾ। ਲੂਣ ਮਿਰਚਾਂ ਪਾ ਦਿੰਦੇ ਆਪਾਂ ਪਹਿਲਾਂ ਇਹਦੇ ਵਿੱਚ। ਤੇ ਵਿੱਚ ਹੀ ਆਪਾਂ ਟਮਾਟਰ ਪਾ ਦਿੰਦੇ ਹਾਂ, ਇਹਦੇ ਵਿੱਚ ਹੀ ਭੁੱਜ ਜੂ ਇਸ ਤਰੀਕੇ ਨਾਲ। ਤੇ ਲਓ ਜੀ, ਵਿੱਚ ਹੀ ਆਪਾਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਆਲੂ ਤੇ ਡੰਡਲ ਪਾ ਦਿੰਦੇ ਹਾਂ। ਇਹਨਾਂ ਨੂੰ ਇਸ ਤਰੀਕੇ ਨਾਲ ਹਿਲਾ ਲੈਂਦੇ ਹਾਂ।
ਆਪਾਂ ਇਸ ਨੂੰ ਇਸ ਤਰੀਕੇ ਨਾਲ ਹਿਲਾ ਲੈਂਦੇ ਹਾਂ ਪਹਿਲਾਂ। ਆਪਾਂ ਆਲੂ ਤੇ ਡੰਡਲ ਗੋਭੀ ਦੇ ਪਹਿਲਾਂ ਹੀ ਪਾ ਲਏ। ਤੇ ਲਓ ਜੀ, ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਪਾਣੀ, ਤਾਂ ਕਿ ਆਪਣੇ ਡੰਡਲ ਵਧੀਆ ਸੌਫਟ ਹੋ ਜਾਣ ਜਲਦੀ। ਨਹੀਂ ਤਾਂ ਆਪਾਂ ਪਹਿਲਾਂ ਉਬਾਲ ਹੀ ਲੈਤੇ ਸੀਗੇ। ਤੇ ਲਓ ਜੀ, ਆਪਾਂ ਪਾਉਂਦੇ ਹਾਂ ਵਿੱਚ ਇਹਦੇ ਗੋਭੀ ਦੇ ਫੁੱਲ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾ ਲੈਂਦੇ ਹਾਂ। ਤੇ ਲਓ ਜੀ, ਆਪਣੀ ਇੱਧਰ ਸਬਜ਼ੀ ਬਣ ਰਹੀ ਹੈ ਵਧੀਆ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾ ਦਿੰਦੇ ਹਾਂ ਥੋੜ੍ਹੀ ਥੋੜ੍ਹੀ। ਤੇ ਲਓ ਜੀ, ਵਿੱਚ ਪਾਉਣੇ ਆਪਾਂ ਥੋੜ੍ਹੀ ਜਿਹੀ ਇਹਦੇ ਕਾਲੀ ਮਿਰਚ। ਇਹ ਆਪਾਂ ਸਵਾਦ ਅਨੁਸਾਰ ਪਾਵਾਂਗੇ। ਤੇ ਥੋੜ੍ਹੀ ਜਿਹੀ ਆਪਾਂ ਪਾਉਣੀ ਆ ਇਹਦੇ ਵਿੱਚ ਜਮੈਣ। ਜਮੈਣ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਹੈਗੀ, ਇਸ ਕਰਕੇ ਆਪਾਂ ਜਮੈਣ ਵੀ ਪਾਉਣੀ ਆ ਥੋੜ੍ਹੀ ਜਿਹੀ ਵਿੱਚ। ਤੇ ਆਪਾਂ ਚੁਟਕੀ ਕੁ ਪਾਵਾਂਗੇ ਹਿੰਗ ਇਹਦੇ ਵਿੱਚ। ਤੇ ਆਪਾਂ ਇਹਨੂੰ ਹਿਲਾ ਦਿੰਦੇ ਹਾਂ ਥੋੜ੍ਹੀ ਥੋੜ੍ਹੀ। ਗੋਭੀ ਦੀ ਸਬਜ਼ੀ ਬਹੁਤ ਹੀ ਟੇਸਟੀ ਬਣਦੀ ਹੈ। ਇਸ ਤਰੀਕੇ ਨਾਲ ਬਣਾਉਂਗੇ ਜੇ ਆਪਾਂ ਬਣਾਵਾਂਗੇ।
ਤੇ ਲਓ ਜੀ, ਆਪਣੀ ਇੱਧਰ ਸਬਜ਼ੀ ਬਣ ਕੇ ਤਿਆਰ ਹੋ ਗਈ, ਬਹੁਤ ਵਧੀਆ। ਤੇ ਆਪਾਂ ਇਹਨੂੰ ਡੋਂਗੇ ਵਿੱਚ ਕੱਢਦੇ ਹਾਂ। ਤੇ ਲਓ ਜੀ, ਦੇਖੋ ਆਪਣੀ ਸਬਜ਼ੀ, ਇਹ ਬਹੁਤ ਹੀ ਟੇਸਟੀ ਬਣੀ ਆ, ਬਹੁਤ ਹੀ ਵਧੀਆ। ਤੇ ਦੇਖੋ, ਕੋਈ ਵੀ ਫੁੱਲ ਨਹੀਂ ਘੁਲਿਆ, ਬਹੁਤ ਹੀ ਵਧੀਆ ਬਣੀ ਆ। ਤੇ ਆਪਾਂ ਸਬਜ਼ੀ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਗੋਭੀ ਦੀ।